ਇਹੋ ਹੀ ਆ। ਇਹੋ ਹੀ ਹਾਂ, ਇਹੋ ਇਹੋ ਹੀ ਆ। ਹਾਂਜੀ, ਬੋਲੋ ਪ੍ਰਧਾਨ ਜੀ।
ਉਹ ਨਾ ਮੇਰੇ ਵਾਲਾ ਟਰੈਕਟਰ ਪਰਾਂ ਪਾਸੇ ਕਰੇ ਫੌਜੀਆਂ ਦੀ ਗੱਡੀ। ਉਹ ਉੱਥੇ ਮੁੰਡਾ ਨਾ ਕੋਈ ਨਾ ਕੋਈ ਲਾਪਰੀ ਦਾ ਲਾਪਰੀ ਨੂੰ ਆਇਆ।
ਨਹੀਂ, ਮੇਰੇ ਕੋਲ ਨਹੀਂ, ਮੈਂ ਤੁਹਾਡੀ ਚ ਰੱਖਿਆ ਸ਼ਾਇਦ।
ਉਹ ਪਰਲਾ ਟਰੈਕਟਰ ਪਾਸੇ ਕਰੋ।
ਉਹ ਟਰੈਕਟਰ ਪਰ ਪਾਸੇ ਕਰਕੇ ਨਿਗਾਹ ਦੇ ਆ ਗੱਡੀ।
ਉਹ ਟਰੈਕਟਰ ਕੱਢ, ਫੌਜੀਆਂ ਦੀ ਗੱਡੀ ਕੱਢ ਦਿਓ ਇਕੱਲੀ ਬਸ।
ਕਿਹਦਾ?
ਕੀ ਫਤਿਹ। ਮੈਂ ਬਚਿੱਤਰ ਸਿੰਘ ਕੋਟਲਾ, ਸੂਬਾ ਪ੍ਰਧਾਨ ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਪੰਜਾਬ ਦਾ। ਅੱਜ ਅਸੀਂ ਅਜਨਾਲੇ ਸ਼ਹਿਰ ਦੇ ਵਿੱਚ ਆਪਣੇ ਰਾਤ ਦੇ ਰਹਿਣ ਬਸੇਰੇ ਵਾਸਤੇ ਗੱਦੇ ਖਰੀਦਣ ਲੱਗੇ ਸੀ। ਇੱਥੋਂ ਦਾ ਕੜਮ ਚੌਧਰੀ ਐਸਐਚਓ ਸਰਦਾਰ ਹਰਚੰਦ ਸਿੰਘ ਜੀ, ਜੋ ਕਿ ਸਾਡੀ ਗੱਡੀ ਦੀ ਹਵਾ ਕੱਢ ਗਿਆ। ਵੇਖੋ, ਪੂਰਾ ਬਾਜ਼ਾਰ ਚੌਵੀ ਘੰਟੇ ਜਾਮ ਲੱਗਾ ਰਵੇ ਤੇ ਸਾਡੀਆਂ ਗੱਡੀਆਂ ਨੇ ਜ਼ਿਆਦਾ ਜਾਮ ਲਿਆ। ਅੱਗੇ ਗੱਡੀਆਂ ਨਹੀਂ ਦਿਸੀਆਂ, ਪਿੱਛੇ ਗੱਡੀਆਂ ਨਹੀਂ ਦਿਸੀਆਂ, ਸਾਡੀ ਗੱਡੀ ਤੋਂ ਇਹਨੇ ਹਵਾ ਕੱਢਤੀ ਆ। ਕਿਉਂ? ਕਿਉਂਕਿ ਅਸੀਂ ਜਦੋਂ ਸੇਵਾ ਕਰਦੇ ਆ, ਇਹਨਾਂ ਨੂੰ ਚੁੱਭਦੇ ਆ, ਹੋਰ ਕੋਈ ਗੱਲ ਨਹੀਂ ਹੁੰਦੀ। ਜਿਹੜੀ ਸੇਵਾ ਆ, ਇਹ ਸਰਕਾਰਾਂ ਨੂੰ ਚੁੱਭਦੀ ਆ, ਇਹ ਆਮ ਪਾਰਟੀ ਨੂੰ ਚੁੱਭਦੀ ਆ, ਇਹ ਪੋਲੀਟੀਕਲ ਅਦਾਰੇ ਸਾਰੇ ਨੂੰ ਚੁੱਭਦੀ ਆ। ਇਸ ਕਰਕੇ ਇਹਨਾਂ ਦੀਆਂ ਕਰਤੂਤਾਂ ਵੇਖੋ, ਜਿਹੜੇ ਵੀ ਬਾਹਰੋਂ ਸੇਵਾ ਕਰਨ ਆਉਂਦੇ ਆ। ਕੱਲ ਰਾਤ ਕਹਿੰਦੇ ਡੇਰੇ ਬਾਬੇ ਨਾਨਕ ਸਾਡੇ ਇੱਕ ਸੇਵਾਦਾਰਾਂ ਨੂੰ ਆਮ ਪਾਰਟੀ ਵਾਲਿਆਂ ਥਾਣੇ ਫੜਾ ਛੱਡਿਆ, ਸਾਰੀ ਰਾਤ ਉਹਨਾਂ ਨੂੰ ਥਾਣੇ ਰੱਖਿਆ। ਆਹ ਕਰਤੂਤਾਂ ਜਿਹੜੀਆਂ ਪੰਜਾਬ ਪ੍ਰਸ਼ਾਸਨ ਲੋਕਾਂ ਨਾਲ ਕਰਨ ਡਿਆ ਸੇਵਾ ਲੈਣਾ, ਇਹ ਹਾਲਾਤ ਨੇ ਵੇਖੋ ਚੰਗੀ ਤਰ੍ਹਾਂ। ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਪੰਜਾਬ, ਇਹ ਸਾਡੀ ਸਾਰੀ ਵਲੰਟੀਅਰ ਟੀਮ ਜਿਹੜੀ ਪਿਛਲੇ ਕਾਫੀ ਦਿਨਾਂ ਤੋਂ ਅਠਾਈ ਤਰੀਕ ਤੋਂ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਕੱਲੇ ਕੱਲੇ ਪਿੰਡ ਦੇ ਵਿੱਚ ਜਾ ਰਹੀ ਆ। ਉਹ ਟੀਮ ਅੱਜ ਚਮਿਆਰੀ ਦੇ ਵਿੱਚ ਸਾਡਾ ਕੈਂਪ ਸੀਗਾ, ਕਿਉਂਕਿ ਉੱਥੋਂ ਰਸਤਾ ਰੂਟ ਚੇਂਜ ਹੋਣ ਕਰਕੇ ਅੱਜ ਅਸੀਂ ਉਹ ਜਿਹੜਾ ਕੈਂਪ ਆ ਅਜਨਾਲਾ ਸੋਨਾਲੀਕਾ ਸੋਨਾਲੀਕਾ ਏਜੰਸੀ ਦੇ ਬਾਹਰ ਆ ਕੇ ਲਾ ਦਿੱਤਾ ਗਿਆ। ਸਾਰੇ ਹੀ ਜਿਹੜੇ ਇਲਾਕੇ ਦੇ ਭੈਣ ਭਰਾ, ਸਾਡੇ ਵਲੰਟੀਅਰ ਟੀਮ, ਜਿਹੜੇ ਸਾਡੇ ਕਿਸਾਨ ਮਜ਼ਦੂਰ ਮੇਰੇ ਵੀਰ ਰਾਹਤ ਸਮੱਗਰੀ ਲੈ ਕੇ ਆਉਂਦੇ ਨੇ, ਉਹਨਾਂ ਨੂੰ ਵੀ ਬੇਨਤੀ ਹੈ ਇੱਥੇ ਆਓ, ਜਲ ਪਾਣੀ ਛਕੋ, ਪ੍ਰਸ਼ਾਦਾ ਪਾਣੀ ਛਕੋ। ਇੱਥੇ ਲੰਗਰ ਚੌਵੀ ਘੰਟੇ ਚੱਲੇਗਾ। ਔਰ ਜਿਹੜੇ ਸਾਡੇ ਵਲੰਟੀਅਰ ਟੀਮ ਗਾੜੀ ਕੰਮ ਕਰਦੀ ਆ, ਉਹਦੇ ਨਾਲ ਸੰਪਰਕ ਕਰਕੇ ਔਰ ਉਹਦੇ ਨਾਲ ਪਿੰਡ ਪਿੰਡ ਵੀ ਜਾਇਆ ਜਾਵੇ, ਕਿਉਂਕਿ ਸਾਡੀ ਵਲੰਟੀਅਰ ਟੀਮ ਜਿਹੜੀਆਂ ਟਰਾਲੀਆਂ ਨੇ ਸਾਡੀਆਂ ਹਰ ਪਿੰਡ ਦੇ ਵਿੱਚ ਜਾਂਦੀਆਂ ਨੇ। ਇਸ ਕਰਕੇ ਮੇਰੇ ਸਾਰੇ ਭਰਾਵਾਂ ਨੂੰ ਅਪੀਲ ਆ ਕਿ ਇਸ ਕੈਂਪ ਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਦਿਓ, ਕਿਉਂਕਿ ਸੰਗਤ ਛਕਣ ਵਾਲੀ ਵੱਧ ਤੋਂ ਵੱਧ ਆਵੇ, ਸੇਵਾ ਕਰਨ ਵਾਲੀ। ਜਿੰਨੇ ਸਾਡੇ ਆਪਣੀਆਂ ਇਕਾਈਆਂ ਨੇ ਅੰਮ੍ਰਿਤਸਰ ਜ਼ਿਲ੍ਹੇ ਦੀਆਂ, ਸਾਰਿਆਂ ਨੂੰ ਅਪੀਲ ਆ ਕਿ ਹਰ ਇਕਾਈ ਚੋਂ ਦੋ ਦੋ ਚਾਰ ਚਾਰ ਸਿੰਘ।
ਅ, ਅੱਜ ਸਾਡੇ ਭਰਾ ਨੇ ਸਰਦਾਰ ਬਚਿੱਤਰ ਸਿੰਘ ਤੇ ਸਰਦਾਰ ਦਲਜੀਤ ਸਿੰਘ ਖਾਲਸਾ, ਜਿਹਦੇ ਵੀ ਆਪਣੀ ਕੁਦਰਤੀ ਆਫਤ ਆਈ ਆ, ਇਹਨਾਂ ਭਰਾਵਾਂ ਨੇ ਰਾਤ ਦਿਨ ਸਾਡੇ ਨਾਲ ਮੋਢੇ ਨਾਲ ਮੋਢਾ ਪ੍ਰਸ਼ਾਸਨ ਨਾਲ ਲਾ ਕੇ ਸਾਨੂੰ ਟਰੈਕਟਰ ਟਰਾਲੀਆਂ ਮੁਹੱਈਆ ਕਰਾਈਆਂ ਨੇ।
ਦਲਜੀਤ ਸਿੰਘ ਖਾਲਸਾ।
ਮੈਨੂੰ ਹੁਣੇ ਭਾਈ ਬਚਿੱਤਰ ਹੁਣਾਂ ਨੇ ਦੱਸਿਆ ਵੀ ਉਹਨਾਂ ਨੇ ਆਪਣੀ ਗੱਡੀ ਇੱਥੇ ਗੱਦੇ ਲੈਣ ਆਏ ਸੀ ਹੜ੍ਹ ਪੀੜਤਾਂ ਵਾਸਤੇ ਤੇ ਗੱਡੀ ਖੜੀ ਸੀਗੀ, ਦਿੱਲੀ ਨੰਬਰ ਗੱਡੀ ਸੀਗੀ, ਤੇ ਸਾਡੇ ਥਾਣੇ ਦੇ ਮੁਲਾਜ਼ਮਾਂ ਨੇ, ਜਿਹਦੇ ਕਿ ਹਰਚੰਦ ਸਿੰਘ ਐਸਐਚਓ ਨਾਲ ਸੀਗਾ, ਤੇ ਉਹਨਾਂ ਨੇ ਮੁਲਾਜ਼ਮ ਨੇ ਇੱਕ ਗੱਡੀ ਜਿਹੜੀ ਆ ਉਹਦੀ ਸੂਆ ਮਾਰ ਕੇ ਪੈਂਚਰ ਕਰਤੀ, ਜਿਹੜੀ ਕਿ ਬਹੁਤ ਮਾੜੀ ਗੱਲ ਹੈ। ਇਹਦੇ ਬਾਰੇ ਅਸੀਂ ਭਰਾਵਾਂ ਤੌਰ ਤੇ ਬਹਿ ਕੇ ਸਲਾਹ ਕਰ ਲਈ ਆ ਔਰ ਮੈਂ ਇਹਦੇ ਬਾਰੇ ਆਪਣੇ ਸੀਨੀਅਰ ਅਫਸਰਾਂ ਨਾਲ ਗੱਲ ਕਰਕੇ ਮਹਿਕਮਾ ਨਾਲ ਕਾਰਵਾਈ ਜੋ ਵੀ ਹੋਊਗੀ ਇਹਦੇ ਖਿਲਾਫ ਕਰਾਂਗੇ ਔਰ ਭਰਾਵਾਂ ਦੀ ਤਸੱਲੀ ਤੇ ਲੋਕਾਂ ਦੀ ਤਸੱਲੀ ਕਰਾਉਣੀ ਸਾਡੀ ਜ਼ਿੰਮੇਵਾਰੀ ਆ ਤੇ ਅਸੀਂ ਹਰ ਤਰੀਕੇ ਨਾਲ ਕਰਾਂਗੇ। Thank you.
ਧੰਨਵਾਦ ਐਸਐਚਓ ਸਾਹਿਬ ਦਾ, ਜਿਹੜੇ ਸੌਰੀ, ਧੰਨਵਾਦ ਡੀਐਸਪੀ ਸਾਹਿਬ ਗੁਰਵਿੰਦਰ ਸਿੰਘ। ਚਲੋ ਸਾਡੇ ਬਹੁਤ ਸਤਿਕਾਰਯੋਗ ਪਿਆਰ ਵਾਲੇ ਵੀ ਆ ਔਰ ਐਸਐਚਓ ਵੀ ਸਾਡਾ ਸੱਜਣ ਸੀਗਾ, ਪਰ ਦੁੱਖ ਇਸ ਗੱਲ ਦਾ ਹੈ ਕਿ ਗੱਡੀ ਮੇਰੀ ਦਿੱਲੀ ਨੰਬਰ ਵੇਖ ਕੇ ਉਹਨੂੰ ਪਤਾ ਨਹੀਂ ਕਿ ਮੇਰੀ ਗੱਡੀ ਆ ਔਰ ਉਹਨੇ ਸੂਆ ਮਾਰਿਆ, ਕਿਉਂਕਿ ਇਦਾਂ ਜਿਹੜੀਆਂ ਬਾਹਰ ਦੀਆਂ ਸਟੇਟਾਂ ਤੋਂ ਗੱਡੀਆਂ ਆਉਂਦੀਆਂ ਜਾਂ ਫਿਰ ਇਹੋ ਜਿਹੀ ਜਰੀਰ ਦਾ ਉਹਨਾਂ ਨਾਲ ਪ੍ਰਸ਼ਾਸਨ ਕਰੇ, ਫਿਰ ਉਹ ਬਰਦਾਸ਼ਤ ਨਹੀਂ ਕੀਤੀ ਜਾਣੀ। ਇਸੇ ਗੱਲ ਦਾ ਦੁੱਖ ਆਉਣ ਕਰਕੇ ਅਸੀਂ ਜਿਹੜਾ ਇਹ ਕਦਮ ਚੁੱਕਿਆ, ਤਾਂ ਜੋ ਮਤਲਬ ਸਾਨੂੰ ਇਹਨਾਂ ਨੇ ਵਿਸ਼ਵਾਸ ਦਵਾਇਆ, ਚਲੋ ਇਹ ਭਰਾਤਰ ਜਥੇਬੰਦੀ।
ਬਿਲਕੁਲ ਜੀ, ਅ, ਸਾਡੇ ਡਿਪਟੀ ਸਾਹਿਬ ਗੁਰਵਿੰਦਰ ਸਿੰਘ ਜੀ ਨੇ ਜਿਹੜਾ ਉਹ ਵਿਸ਼ਵਾਸ ਦਿਵਾਇਆ ਹੈ ਕਿ ਜੋ ਹਰਚੰਦ ਸਿੰਘ ਐਸਐਚਓ ਅਜਨਾਲਾ ਥਾਣਾ, ਜਿਹੜੇ ਉਹਨਾਂ ਨੇ ਸੂਆ ਮਾਰ ਕੇ ਉਹ ਟਾਇਰ ਜਿਹੜਾ ਉਹ ਪੈਂਚਰ ਕੀਤਾ ਜਾਂ ਖਰਾਬ ਕੀਤਾ, ਉਹ ਕਿਤੇ ਵੀ ਕਾਨੂੰਨ ਦੇ ਵਿੱਚ ਨਹੀਂ ਆ, ਕਿਉਂਕਿ ਅਸੀਂ ਗੱਡੀ ਬਾਉਂਡ ਕਰ ਸਕਦੇ ਆ, ਉਹਨੂੰ ਟੋ ਕਰਕੇ ਖੜ ਸਕਦੇ ਆ, ਪਰ ਇਦਾਂ ਸੂਏ ਮਾਰ ਕੇ ਉਹਨਾਂ ਗੱਡੀਆਂ ਦੇ ਟਾਇਰ ਖਰਾਬ ਕਰਨੇ, ਉਹਨਾਂ ਨੂੰ ਪੈਂਚਰ ਕਰਨਾ, ਉਹ ਅਤੀ ਨਿੰਦਣਯੋਗ ਆ। ਵਿਸ਼ਵਾਸ ਦਵਾਇਆ ਆ ਕਿ ਉਸ ਉਹਦੀ ਉਸ ਚੀਜ਼ ਦੀ ਇਨਕੁਆਇਰੀ ਜਿਹੜੀ ਉਹ ਕੀਤੀ ਜਾਊਗੀ, ਜਿਹੜੇ ਸੀਨੀਅਰ ਅਫਸਰ ਸਾਹਿਬਾਨ ਨੇ ਉਹਨਾਂ ਤੱਕ ਇਹ ਗੱਲ ਜਿਹੜੀ ਉਹ ਰੱਖੀ ਜਾਊਗੀ ਔਰ ਇਹਨਾਂ ਦੇ ਵਿਸ਼ਵਾਸ ਦੇ ਉੱਤੇ ਅਸੀਂ ਜਿਹੜਾ ਇਹ ਰੋਡ ਦੇ ਉੱਤੇ ਬੈਠੇ ਸੀਗੇ, ਉਹ ਰੋਡ ਜਿਹੜਾ ਵਾ ਉਹ ਖੋਲ ਰਹੇ ਆ। ਧੰਨਵਾਦੀ ਆ ਡਿਪਟੀ ਸਾਹਿਬ ਜੀ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬੋਲੇ ਸੋਨਿਆ।
ਸਤਿ ਸ੍ਰੀ ਅਕਾਲ।